kapurthala ਦੇ ਨਵਾ ਪਿੰਡ ਭੱਠੇ ਦੇ ਅਠਾਰਾਂ ਸਾਲ ਲੜਕੇ ਲਵ ਦੀ ਨਸ਼ੇ ਦੀ ਓਵਰਡੋਜ਼ ਨਾਲ ਹੋਈ ਮੌਤ। ਪਰਿਵਾਰ ਨੇ ਪੁਲਿਸ ਤੇ ਕਾਰਵਾਈ ਨਾ ਕਰਨ ਦੇ ਲਗਾਏ ਦੋਸ਼। ਗੱਲਬਾਤ ਕਰਦਿਆਂ ਪਿੰਡ ਵਾਸੀਆਂ ਨੇ ਦੱਸਿਆ ਕਿ ਨਵਾ ਪਿੰਡ ਭੱਠੇ ਸ਼ਰੇਆਮ ਨਸ਼ਾ ਵਿਕਦਾ ਹੈ। ਪੁਲਿਸ ਨੂੰ ਬਾਰ-ਬਾਰ ਸੂਚਨਾ ਦੇਣ ਦੇ ਬਾਵਜੂਦ ਨਸ਼ਾ ਤਸਕਰਾਂ ਤੇ ਨਹੀਂ ਹੋ ਰਹੀ ਕੋਈ ਕਾਰਵਾਈ। kapurthala ਤੋਂ ਪੱਤਰਕਾਰ ਹਰਵਿੰਦਰ ਸਿੰਘ ਬੱਗਾ ਦੀ ਵਿਸ਼ੇਸ਼ ਰਿਪੋਰਟ।
ਹਾਂਜੀ, ਕੀ ਨਾਂ ਜੀ ਆਪਣਾ?
ਬਲਜੀਤ ਕੌਰ।
ਠੀਕ ਹੈ, ਇਹ ਕਿਹੜੇ ਪਿੰਡ ਦੇ ਹੋ?
ਨਵਾਂ ਪਿੰਡ ਭੱਠੇ।
ਠੀਕ ਹੈ, ਇਹ ਅੱਜ ਇੱਕ ਮੌਤ ਹੋਈ ਹੈ ਮੁੰਡੇ ਦੀ, ਇਹ ਕੇਸ ਨਾਲ ਹੋਈ ਮੌਤ?
ਚਿੱਟੇ ਨਾਲ।
ਹਮ, ਠੀਕ ਹੈ, ਤੇ ਇਹ ਮੁੰਡੇ ਦੀ ਉਮਰ ਕਿੰਨੀ ਸੀ?
ਅਠਾਰਾਂ ਸਾਲ।
ਹਾਂ, ਕੀ ਕੰਮ ਕੀ ਕਰਦਾ ਸੀ?
ਕੰਮ ਇਹ ਤਾਂ ਕੰਮ ਬਿਲਡਿੰਗ ਦਾ ਕੰਮ ਕਰਦਾ ਸੀ। ਇਹਦਾ ਨਾਮ ਮਾਂ ਵਾ ਨਾ ਪੇ ਆ।
ਹਾਂ, ਕਿੱਥੋਂ ਦਾ ਰਹਿਣ ਵਾਲਾ ਜੀ?
ਇਹ ਇੱਥੇ ਦਾ ਰਹਿਣ ਵਾਲਾ। ਹਾਂਜੀ।
ਅੱਜ ਛੁੱਟੀ ਸੀ ਵਿਚਾਰੇ ਨੂੰ, ਅੱਜ
ਅੱਜ ਛੁੱਟੀ ਸੀ ਰਹਿਣ ਵਾਲਾ।
ਤੇ ਇਹ ਕਿੱਥੋਂ ਮਿਲੀ, ਕਿੱਥੋਂ ਡੈੱਡ ਬੋਡੀ?
ਇੱਥੇ ਹੀ ਪਿਆ ਸੀ। ਅਸੀਂ ਕਿਤੇ ਆ ਰਹੇ ਆ, ਅਸੀਂ ਜਦੋਂ ਆ ਰਹੇ ਉਦੋਂ ਤਿੰਨ ਵਜੇ ਦਾ ਟਾਈਮ ਸੀ।
ਅੱਛਾ, ਇੱਥੇ ਪਿਆ। ਹਾਂ।
ਇਹ ਇਦਾਂ ਹੀ ਪਿਆ ਸੀ। ਇਹਨੂੰ ਮੈਂ ਮੈਂ ਖੁਦ ਇਹਨੂੰ ਆਪ ਨੱਪਿਆ ਨੁੱਪਿਆ ਵਾ, ਪਰ ਹੈ ਨਹੀਂ ਸੀ ਇਹਦੇ ਵਿੱਚ ਕੁਝ ਵੀ।
ਹਾਂ, ਇਹਦੇ ਕੋਲ ਸਰਿੰਜਾਂ ਸੁਰਿੰਜਾਂ ਵੀ ਨਿਕਲੀਆਂ ਕੋਈ?
ਸਿਰਿੰਜ ਦੇ ਵਿੱਚੋਂ ਕੱਢੀ, ਉਹ ਉਹ ਉੱਥੇ ਦਾਗ।
ਹਾਂ, ਤੇ ਇਹ ਕਿ ਪਿੰਡ ਦੇ ਵਿੱਚ ਨਸ਼ਾ ਕੀ ਕੀ ਕਹੋਗੇ ਪਿੰਡ ਬਾਰੇ ਇਸ ਬਾਰੇ?
ਅਸੀਂ ਪਿੰਡ ਤੋਂ ਤਾਂ ਬਹੁਤ ਜ਼ਿਆਦਾ ਅੱਕੇ ਪਏ ਆ।
ਹਾਂ।
ਇੱਥੇ ਕੁੜੀਆਂ ਬੁੜੀਆਂ ਕਿੱਦਾਂ ਦੀਆਂ ਖੁੱਲੇ ਵਾਲ ਛੱਡ ਕੇ ਜੀਨਾਂ ਪਾ ਕੇ ਆਉਂਦੀਆਂ ਨਸ਼ੇ ਕਰਨ, ਆਉਂਦੀਆਂ ਮੋਟਰਸਾਈਕਲਾਂ ਤੇ, ਕਦੀ ਉਸ ਮੋਟਰ ਤੇ, ਕਦੀ ਉਸ ਮੋਟਰ ਤੇ, ਪੀ ਪੀ ਕੇ।
ਇਹ ਮੋਟਰਾਂ ਤੋਂ ਨਸ਼ਾ ਮਿਲਦਾ ਹੈ?
ਨਸ਼ਾ ਲਿਆਉਂਦੇ ਇਹਨਾਂ ਦੇ ਘਰਾਂ ਚੋਂ,
ਲੈ ਕੇ ਘਰਾਂ ਚੋਂ ਜਾਂਦੇ ਉੱਥੇ।
ਹਾਂ, ਇਹ ਇਹ ਕਿਹੜੇ ਘਰ ਹੈ ਜੀ ਇੱਥੇ ਨਸ਼ਾ ਵਿਕਦਾ ਸਭ ਤੋਂ?
ਭੱਜਦੇ ਐ ਨੂੰ।
ਇਹ ਆ ਸਾਰੇ ਚਿੱਟੇ ਵਾਲੇ ਹੀ ਆ ਜੀ।
ਹਾਂ, ਤੇ ਤੁਸੀਂ ਕਦੀ ਪੁਲਿਸ ਨੂੰ ਨਹੀਂ ਦੱਸਿਆ?
ਅਸੀਂ ਕਿਹਨੂੰ ਅਸੀਂ ਪੁਲਿਸ ਨੂੰ ਬਥੇਰਾ ਰੋਈਦਾ, ਪੁਲਿਸ ਰਲੀ ਹੋਈ ਆ ਇਹਨਾਂ ਨਾਲ।
ਜੇ ਇਹਨੇ ਚਿੱਟਾ ਲਾਉਣਾ ਸੀ ਤੇ ਜਿੱਥੋਂ ਲਿਆਉਣਾ ਸੀ ਇਹਨੇ ਉੱਥੋਂ ਲੁੱਕ ਕੇ ਹੀ ਲਾਉਣਾ ਸੀ,
ਉਹਦੇ ਘਰ ਬਹਿ ਕੇ ਲਾਉਂਦੇ।
ਹਾਂ।
ਇੱਥੇ ਥੋੜੇ ਸਾਹਮਣੇ ਪੱਧਰੇ ਲਾਉਣਾ ਸੀ।
ਹਾਂ,
ਇੱਥੇ ਕੋਈ ਸਿੱਟ ਕੇ ਗਿਆ ਇਹਨੂੰ ਮਾਰ ਕੇ ਮਰੇ ਨੂੰ।
ਤੇ ਇਹ ਜਿਹੜੇ ਪਿੰਡ ਦੇ ਸਰਪੰਚ ਆ, ਇਹਨਾਂ ਨੂੰ ਕਦੀ ਨਹੀਂ ਦੱਸਿਆ ਕਿ ਇੱਥੇ ਨਸ਼ਾ ਵਿਕ ਰਿਹਾ?
ਸਰਪੰਚ ਨੂੰ ਬਥੇਰਾ, ਸਰਪੰਚ ਨੂੰ
ਹਾਂ।
ਸਰਪੰਚ ਨੂੰ ਬਹੁਤ ਕੁਝ ਦੱਸਿਆ, ਸਰਪੰਚ ਦੀ ਵਿਚਾਰੇ ਦੀ ਕੌਣ ਸੁਣਦਾ?
ਹਾਂ, ਹੁਣ ਮੰਗ ਕੀ ਕਰਦੇ ਹੋ?
ਕੌਣ ਸੁਣਦਾ?
ਕੋਈ ਨਹੀਂ ਸੁਣਦਾ। ਅਸੀਂ ਮੰਗ ਇਹੋ ਹੀ ਕਰਦੇ ਵੀ ਸਾਡੇ ਪਿੰਡਾਂ ਦੇ ਵਿੱਚ ਛ- ਚਿੱਟਾ ਮੁੱਕ ਜੇ, ਸਾਡੇ ਪੁੱਤ ਮਰਦੇ ਜਾਂਦੇ ਆ।
ਹਾਂ। ਹਾਂ,
ਪੁੱਤ ਹੋਣਗੇ ਤੇ ਮਾਵਾਂ ਜੀਣਗੀਆਂ।
ਜਿਨ੍ਹਾਂ ਦਾ ਮਿਹਨਤਾਂ ਨਾਲ ਬਣਾਈਆਂ ਤੇ ਉਹਨਾਂ ਦੀਆਂ ਕੋਠੀਆਂ ਢਹਿ ਗਈਆਂ, ਤੇ ਜਿਨ੍ਹਾਂ ਦੀਆਂ ਚਿੱਟਿਆਂ ਨਾਲ ਬਣੀਆਂ ਤੇ ਉਹਨਾਂ ਦੀਆਂ ਕੋਠੀਆਂ ਖੜੀਆਂ।
ਰੋਜ਼ ਮੌਤਾਂ ਹੋ ਰਹੀਆਂ, ਪੰਦਰਾਂ ਦਿਨ ਪਹਿਲੇ ਵੀ ਜਿਹੜੀ ਮੌਤ ਹੋਈ ਆ ਟੀਕਾ ਲੱਗਣ ਦੇ ਨਾਲ ਨਸ਼ੇ।
ਮੈਂ ਸਰ ਹੁਣ ਮੌਕੇ ਤੇ ਪਹੁੰਚਿਆ ਵਾਂ, ਮੌਕੇ ਤੇ ਪਹੁੰਚਿਆ, ਇਨਫੋਰਮੇਸ਼ਨ ਮਿਲੀ, ਮੌਕੇ ਤੇ ਪਹੁੰਚਿਆ।
ਹਾਂ,
ਡੈੱਡ ਬੋਡੀ ਤੇ ਲੈ ਕੇ ਜਾਣੇ, ਇਹ ਪਿੰਡ ਵਾਲੇ ਰੁਕਾਵਟ ਪਾਉਂਦੇ ਪਏ ਵਿੱਚ।
ਕਿਉਂ, ਕਾਰਨ ਕੀ ਹੈ ਰੁਕਾਵਟ ਪਾਉਣ ਨੂੰ? ਕਿਉਂ ਪਾ ਰਹੇ?
ਕਿੱਦਾਂ? ਇਹ ਰਿਸ਼ਤੇਦਾਰ ਜਦੋਂ ਮਤਲਬ ਜਜ਼ਬਾਤੀ ਹੋ ਜਾਂਦੇ, ਉਹ ਗੱਲ ਕਰਦੇ।
ਨਹੀਂ, ਜਜ਼ਬਾਤੀ ਨਹੀਂ, ਉਹਨਾਂ ਦਾ ਕਹਿਣਾ ਕਿ ਇੱਥੇ ਨਸ਼ਾ ਜਿਹੜਾ ਵਾ ਖੁੱਲ੍ਹੇਆਮ ਵਿਕਦਾ ਵਾ, ਪੁਲਿਸ ਕਾਰਵਾਈ ਨਹੀਂ ਕਰਦੀ।
ਨਹੀਂ, ਨਾ ਕਰਨ ਵਾਲੀ ਤਾਂ ਕੋਈ ਗੱਲ ਨਹੀਂ ਹੈਗੀ। ਬਸ ਠੀਕ ਹੈ, ਬਾਅਦ ਚ ਗੱਲ, ਬਾਅਦ ਚ ਗੱਲ ਕਰ, ਮੈਨੂੰ ਆਪਣਾ ਕੰਮ ਕਰ ਲੈਣ ਦਿਓ।